ਵਾਹਿ। ਪਤਿਤ ਪਾਵਨ ਭਗਤ ਬਛਲ ਕਿਰਪਾ ਨਿਧਾਨ ਸ਼ਬਦ ਅਵਤਾਰ ਦਸਾਂ ਪਾਤਸ਼ਾਹਾਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ 'ਚ ਬੈਠੇ ਸਾਧ ਸੰਗਤ ਜੀ, ਆਓ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਦੋਵੇਂ ਹੱਥ ਜੋੜ ਕੇ ਗੁਰਦੇਵ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵੀ ਦਾ ਕਥਨ ਹੈ, ਉਹ ਕਹਿੰਦਾ, ਖੰਡੇ ਦੀ ਧਾਰ ਚੋਂ ਇਹਨੂੰ ਜਨਮ ਦੇ ਕੇ ਮੌਤ ਤੋਂ ਪਰੇ ਲਾਤਾ ਡੇਰਾ, ਅੰਮ੍ਰਿਤ ਛਕਾ ਕੇ ਇਹਨੂੰ ਅਮਰ ਕੀਤਾ, ਹਨੇਰੇ ਚੋਂ ਕੱਢਿਆ, ਵਿਖਾਇਆ ਸਵੇਰਾ, ਫੜਾਇਆ ਹਮੇਸ਼ਾ ਬਾਣੀ ਦਾ ਪੱਲਾ, ਬੱਜਰ ਕੁਰਹਿਤਾਂ ਤੋਂ ਬਚਣਾ ਸਿਖਾਇਆ, ਸਿਰ ਨੂੰ ਤਲੀ ਤੇ ਰੱਖ ਕੇ ਵਤਨ ਲਈ ਆ ਤੇਗਾਂ ਦੀਆਂ ਧਾਰਾਂ ਤੇ ਨੱਚਣਾ ਸਿਖਾਇਆ। ਆਪਣੀਆਂ ਮਨ ਬਿਰਤੀਆਂ ਲੈ ਚੱਲੀਏ ਆ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ। ਦੋ ਸੂਰਮੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਆ ਲੰਬੜਦਾਰਾਂ ਦਾ ਭੇਸ ਬਦਲਾ ਕੇ ਦਰਬਾਰ ਸਾਹਿਬ ਦੇ ਸਾਹਮਣੇ ਆ ਖਲੋਏ ਨੇ। ਘੋੜੇ ਲੈਚੀ ਬੇਰੀ ਨਾਲ ਬੰਨ੍ਹੇ ਨੇ। ਗੁਰੂ ਰਾਮਦਾਸ ਮਹਾਰਾਜ ਨੂੰ ਕੀਤੀ ਸਲਾਮ, ਅੰਦਰ ਲੰਘੇ ਨੇ। ਅੰਦਰ ਜਾ ਕੇ ਸਰਦਲ ਦੇਵੇ ਫੇਰ ਮਹਾਰਾਜ ਨੂੰ ਸੀਸ ਝੁਕਾਇਆ। ਕੀਤਾ ਲੋੜੀਐ ਕੰਮ ਸਵਾਰ ਪਏ ਆਖੀਐ, ਕਾਰਜ ਦੇ ਸਵਾਰ ਸਤਿਗੁਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਦਰਬਾਰ ਸਾਹਿਬ ਦੇ ਅੰਦਰ ਵੇਖਿਆ, ਮੱਸਾ ਨਾਚ ਨਚਾ ਰਿਹਾ ਸੀ, ਹੁੱਕਾ ਪੀ ਰਿਹਾ ਸੀ, ਅੱਖਾਂ ਅੰਗਿਆਰ ਹੋ ਗਈਆਂ, ਆਹ ਡੋਲੇ ਫੜ ਕੇ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨਾ ਚਿਰ ਨੂੰ ਮੱਸਾ ਰੰਘੜ ਕਹਿਣ ਲੱਗਾ, ਓ ਚੌਧਰੀਓ, ਮਾਮਲਾ ਇੰਨਾ ਲੇਟ?
ਸੱਚ ਸਾਖੀਐ।
ਉਹ ਕਹਿੰਦਾ, ਦੁਨੀਆ ਬਾਗੀ ਹੋ ਗਈ ਹੈ, ਕੋਈ ਮਾਮਲਾ ਦਿੰਦਾ ਨਹੀਂ। ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਇੱਥੋਂ ਵਿਹਲਾ ਹੋ ਲੈਣ ਦਿਓ, ਫਿਰ ਮੈਂ ਦੁਨੀਆ ਦੀ ਵੀ ਸਾਰ ਲਵਾਂਗਾ। ਸੁੱਖਾ ਸਿੰਘ ਕਹਿਣ ਲੱਗਾ, ਜੇ ਇੱਥੋਂ ਹੀ ਵਿਹਲੇ ਹੋਵੋਗੇ ਤਾਂ ਦੁਨੀਆ ਦੀ ਸਾਰ ਕਿਵੇਂ ਲਵੋਗੇ?
ਮਹਿਤਾਬ ਸਿੰਘ ਨੇ ਮੋਢੇ ਤੋਂ ਲਾਹ ਕੇ ਗੁਥਲੀ ਉਹ ਪਲੰਘ ਦੇ ਥੱਲੇ ਸਿੱਟੀ ਹੈ। ਇਹ ਲੱਗਾ ਗੁਥਲੀ ਨੂੰ ਹੱਥ ਪਾਉਣ। ਮਹਿਤਾਬ ਸਿੰਘ ਨੇ ਕੀਤਾ ਇਸ਼ਾਰਾ ਸੁੱਖਾ ਸਿੰਘ ਨੂੰ। ਉਹਨੇ ਕੱਢੀ 3 ਫੁੱਟੀ ਤਲਵਾਰ, ਕਹਿੰਦਾ, ਗਗਨ ਮਾਮਾ ਬਾਜੋ, ਪਰੇ ਨਿਸ਼ਾਨਾ ਘਾਓ, ਖੇਤ ਜਮਾਂਡੋ ਸੂਰਮਾ, ਅਬ ਜੂਝਣ ਕਾ ਦਾਓ। ਕੱਢ ਕੇ 3 ਫੁੱਟੀ ਤਲਵਾਰ, ਮੱਥਾ ਰੰਗੜ ਤੇ ਵਾਰ ਹੈ। ਐ ਹੋਣ ਲੱਗਾ ਬਾਈ।
ਮਾਂ ਭਾਦਰੋਂ ਹੋ ਦੇ ਖੇਡਣਾ, ਮੌਜਾਂ ਮਾਣਨਾ, ਤੈਂ ਭੱਜ ਜਾਣਾ ਓਏ ਕੰਗਣਾ ਕੱਚ ਦਿਆ। ਮਾਹ ਭਾਦਰੋਂ ਤੇ ਵਕਤ ਦੁਪਹਿਰ ਦਾ, ਹੋ ਪਿਆਰੇ ਖਾਲਸਾ। ਮਾਹ ਭਾਦਰੋਂ ਤੇ ਵਕਤ ਦੁਪਹਿਰ ਦਾ, ਬਰਸੇ ਅੰਬਰਾਂ ਜਿਵੇਂ ਅੰਗਿਆਰੇ, ਜਿੱਥੇ ਤਾਪਿਆ ਗੁਰੂ ਗ੍ਰੰਥ ਸਾਹਿਬ ਦੀ।
ਜਿੱਥੇ ਤਾਪਿਆ
ਗੁਰੂ ਗ੍ਰੰਥ ਸਾਹਿਬ ਦੀ, ਬਹਿੰਦੀ ਹੁੰਦੀ ਸੀ ਸੱਚੀ ਸਰਕਾਰ, ਬੈਠਾ ਉਹ ਤਾਂ ਪਲੰਘ ਤੇ ਚੌਧਰੀ। ਬੈਠਾ ਉਹ ਤਾਂ ਪਲੰਘ ਤੇ ਚੌਧਰੀ, ਹੁੱਕਾ ਪੀਏ ਸੀ ਮੱਥਾ ਬਲਕਾਰ, ਨਾ ਸਾਹਮਣੇ ਕਰੇ ਪਈ ਬੇਸੁਆਰ, ਭਾਵੇਂ ਬੋਲੀਆਂ ਬਾਹਰ ਉਲਾਰ। ਜਦੋਂ ਵੇਖਿਆ ਮੇਰੀ ਦਾਦ, ਜਦੋਂ ਵੇਖਿਆ ਸਿੰਘਾਂ ਨੇ ਹਾਲ ਆਣ ਕੇ, ਉਹ ਲੱਗੀ ਅੱਗ ਤੇ ਹੋ ਗਏ ਅੰਗਿਆਰ। ਥੈਲੀ ਬਲ ਜਾ ਉਲਰਿਆ ਚੌਧਰੀ, ਥੈਲੀ ਬਲ ਜਾ ਉਲਰਿਆ ਚੌਧਰੀ, ਉਹ ਕਿਤੇ ਸੂਰਮੇ ਮਹਿਤਾਬ ਸਿੰਘ ਵਾਰਾ। ਸਿਰ ਲਾਹ ਲਿਆ ਮੱਸੇ ਬਦਕਾਰ ਦਾ, ਸਿਰ ਲਾਹ ਲਿਆ ਮੱਸੇ ਬਦਕਾਰ ਦਾ, ਉਹ ਨਾਲੇ ਹੋਰ ਦਿੱਤੇ ਪੰਜ ਸੱਤ ਮਾਰ। ਜਦੋਂ ਰੱਬਾ ਰਹਿੰਦੀਆਂ ਜੋਧਿਆਂ ਜੱਗ ਵਿੱਚ ਰਹਿਣੀਆਂ ਬਹਾਦਰਾਂ ਤੇਰੀਆਂ।
ਤੇਰੀਆਂ,
ਹਾਂ ਜੀ ਹਾਂ, ਪਾਇਆ ਦੁਨੀਆ ਜਹਾਨ।
ਦੇਖ ਕੇ ਕੇਸ ਤਾਂ ਕਿਹਾ ਦਸ਼ਮੇਸ਼ ਜੀ ਨੇ, ਜਾਓ, ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਘਾ ਫੇਰਦੇ ਸਦਾ ਖਿਆਲ ਰੱਖਿਓ, ਇਹਨਾਂ ਸਿਰਾਂ ਤੇ ਫਿਰਨੀਆਂ ਆਰੀਆਂ ਨੇ। ਉਹ ਹੱਥ ਉੱਠੇ ਨਾ ਕਿਸੇ ਮਜ਼ਲੂਮ ਉੱਤੇ, ਇਹ ਕੜਾ ਨਹੀਂ, ਕੜੀਆਂ ਗਈਆਂ ਮਾਰੀਆਂ ਨੇ। ਇਹ ਜੱਟ ਨਹੀਂ, ਸੱਚ ਦੇ ਕੇ ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਪਰ ਰਹਿਣਾ ਤੁਸਾਂ ਮਜ਼ਲੂਮਾਂ ਦੀ ਢਾਲ ਬਣ ਕੇ, ਇਸ ਲਈ ਕਿਰਪਾਨ ਦਾ ਦਾਨ ਕੀਤਾ। ਉਹ ਡਰਦਾ ਰਹੂ ਕਾਲ ਵੀ ਤੁਸਾਂ ਕੋਲੋਂ, ਖੰਡੇ ਬਾਟੇ ਦਾ ਅੰਮ੍ਰਿਤ ਜਿਹਨੇ
ਪਾਨ ਕੀਤਾ।
ਗੁਰੂ ਪਿਆਰਿਓ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ। ਬੁਲਾਓ ਫਤਿਹ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।